ਮਾਨਤਰਮ ਗੋਇਆ ਜੀ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਲੋਗ ਡਰਗ ਸਮਗਲਿੰਗ ਕਰ ਰਹੇ ਨੇ ਤੇ ਉਸ ਤੋਂ ਬਾਅਦ ਸਾਡੇ ਡੀਐਸਪੀ ਤੂਰੀ ਤੇ ਉਹਨਾਂ ਦੀ ਟੀਮ ਐਸਐਚਓ ਸ਼ੇਰਪੁਰ ਨੇ ਐਫਰਟ ਕਰਕੇ ਇਹਨਾਂ ਦਾ ਬੰਦਿਆਂ ਨੂੰ ਐਪਰੀਹੈਂਡ ਕੀਤਾ ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ 1 ਕਿਲੋ 20 ਗ੍ਰਾਮ ਹੈਰੋਇਨ 10 ਕਿਲੋ ਚੂਰਾ ਪੋਸਟ ਪੁੱਕੀ 415000 ਰੁਪਏ ਡਰਗ ਮਨੀ ਇੱਕ i20 ਗੱਡੀ ਤੇ ਇੱਕ ਟੂ-ਵੀਲਰ ਇਸ ਦੇ ਤਹਿਤ ਐਫਆਈਆਰ ਨੰਬਰ 88 ਦਰਜ ਹੋਈ थाना ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅੰਡਰ ਸੈਕਸ਼ਨ 15 21 ਕਾਰਟ 85 ਜਿਹੜੇ ਦੋ ਦੋਸ਼ੀ ਹੈ ਉਹਨਾਂ ਦਾ ਨਾਮ ਹੈਗਾ ਦਵਿੰਦਰ ਉਰਫ ਗੱਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬੇ ਟੱਬਾ ਪਿੰਡ थाना ਸ਼ੇਰਪੁਰ ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ ਜੋ ਕਿ ਲੌਂਗੋਵਾਲ ਦਾ ਰਹਿਣ ਵਾਲਾ ਹੈ ਜੋ ਦਿਵਿੰਦਰ ਉਸ ਗੱਗੀ ਹੈ ਉਸ ਤੇ ਪਹਿਲਾ 9 ਐਫਆਈਆਰ ਹੈ ਜਿਨ੍ਹਾਂ ਵਿੱਚੋਂ ਇੱਕ ਐਫਆਈਆਰ ਐਨਡੀਪੀਐਸ ਐਕਟ ਦੀ ਹੈ ਤੇ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ ਉਸ ਤੇ ਦੋ ਐਫਆਈਆਰ ਹੈ ਦੋਵੇਂ ਹੀ ਪਹਿਲਾਂ ਐਨਡੀਪੀਐਸ ਐਕਟ ਦੀ ਰਿਕਵਰੀਜ਼ ਦੇ ਤਹਿਤ ਸੀ ਇਸ ਮਸਲੇ ਦੇ ਵਿੱਚ ਜਿੰਨੀ ਵੱਡੀ ਐ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਤਾਰ ਜੁੜਨਗੇ ਲਿੰਕੇਜਸ ਹੋਣਗੇ ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਨ੍ਹਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ ਕਿੰਨੇ ਕਿੰਨੇ ਉਮਰ ਦੇ ਜ ਜਿਹੜਾ ਦਵਿੰਦਰ ਉਸ ਗੱਗੀ ਆ ਉਸਦੀ ਤਕਰੀਬਨ ਉਮਰ 26 ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ ਉਸਦੀ ਉਮਰ ਕਰੀਬ 24 ਸਾਲ ਦੀ ਹੈ ਕਿੰਨੇ ਪਹਿਲਾਂ ਪਰਚੇ ਦਰਜ ਨੇ ਜੋ ਹਰਦੀਪ ਸਿੰਘ ਜਿਹ ਦਵਿੰਦਰ ਸਿੰਘ ਉਸ ਗੱਗੀ ਆ ਉਸ ਤੋਂ ਪਹਿਲਾਂ 9 ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ ਉਸ ਤੋਂ ਪਹਿਲਾਂ 2 ਪਰਚੇ ਦਰਜ ਨੇ ਐਨ ਕੋਈ ਹੋਰ ਵੀ ਕੋਈ ਵahanam ਹੋਇਆ ਨਹੀਂ ਜਿਹੜੀ ਜੀ ਰਿਕਵਰੀ ਹੋਈ ਹੈ ਫਿਲਹਾਲ ਤਾ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ ਜਿਹੜੇ ਦੋ ਵਾਹਨ ਹੋਏ ਨੇ ਪਲੱਸ ਜਿਹੜੀ ਮੈਂ ਤੁਹਾਨੂੰ ਤਿੰਨ ਹੋਰ ਚੀਜ਼ਾਂ ਦੱਸੀਆਂ ਡਰਗ ਮਨੀ ਤੇ ਦੋ ਡਰੱਗਸ ਦੀ ਜਿਹੜੇ ਰਿਕਵਰੀਜ਼ ਹੈ ਇਸ ਤੋਂ ਇਲਾਵਾ ਹੁਣ ਕੀ ਸਾਡੇ ਅੱਗੇ ਫਰਦਰ ਇਨਵੈਸਟੀਗੇਸ਼ਨ ਚਾੰਦਾ ਉਹ ਸਮਾਂ ਹੀ ਦੱਸ ਪਾਏਗਾ